ओके हां जी हां जी ਢਿੱਲੋ ਸਾਹਿਬ ਜਿਹੜਾ ਅੱਜ ਪ੍ਰੋਗਰਾਮ ਇੱਥੇ ਕੀਤਾ ਜਾ ਰਿਹਾ ਕਿਵੇਂ ਦਾ ਹੰਕਾਰ ਆ ਮਿਲ ਰਿਹਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਰਉਣੂਪ ਨੇ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਬਹਿਕਾਬੇ ਵਿੱਚ ਨਹੀਂ ਆਉਣਗੇ ਜੀ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਆਂ ਵਾਰ-ਵਾਰੇ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਆਂ ਔਰ ਵਾਰ-ਵਾਰੇ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਇਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੁੱਲ ਜੋ ਹੁਣ ਲੁਧਿਆਣੇ ਵਾਲੇ ਲੁਧਿਆਣੇ ਵੇ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਪ੍ਰਧਾਨ ਦਾ ਜੰਪਾਲ ਲੁਧਿਆਣੇ ਬਾਰੇ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਬਾਰੇ ਜਾਣਨ ਵਾਲੇ ਬੰਤੇ ਨੂੰ ਚੁਣਨਗੇ ਹੁਣ ਇਹ ਗੱਲ ਸਪੱਸ਼ਟ ਹੋ ਗਈ ਹੈ ਸਰ ਸਾਹਿਬ ਇੱਥੋਂ ਦਾ ਨੀਤ ਸਿੰਘ ਬਕਤ ਕਹਿੰਦੇ ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਜਨ ਦੀ ਜਿਹੜੀ ਹੈ ਇੱਕ ਸਰਕਾਰ ਐਤਕੀ ਨਹੀਂ ਹੈਗੀ ਲੁਧਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਤੁਸੀਂ ਚੋਣੂਗੇ ਉਹ ਕੀ ਕਰਨਗੇ ਕਿਵੇਂ ਦੇਖੋ ਇਹ ਗੱਲ ਦੋ ਚਾਰ ਚੋਣਾਂਗੇ ਕੀ ਕਰਨਗੇ ਜੀ ਪਹਿਲੀ ਗੱਲ ਤਾਂ ਇੰਜਣ ਹੀ ਨਹੀਂ ਲੱਗਣਾ ਸਭ ਉੱਪਰ ਵਾਲਾ ਇੰਜਣ ਵੀ ਖਤਮ ਹਮ ਕੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਗੱਠ ਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਨੂੰ ਸਾਡੇ ਜਿਹੜੇ ਚੁਣੇ ਹੋਏ ਨੁਮਾਇंदे ਹੋਣਗੇ ਨਾ 8 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣਨੀ ਆ ਨਹੀਂ ਸਰਕਾਰ ਨਹੀਂ ਬਣ ਸਕਦੀ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਬੁੱਧਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦਿੰਦਾ ਪੰਜਾਬ ਦੇ ਮਸਲੇ ਹੱਲ ਕਰਾ ਕੇ ਪੰਜਾਬ ਦੀਆਂ ਲੋੜਾਂ ਦੀ ਗੱਲ ਕਰਕੇ ਫੇਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜਿਹਾ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਜੀ ਐਸ ਵਾਰ ਇੰਜਨ ਨਹੀਂ ਲੱਗਣਾ ਸੋ ਦੂਸਰੀ ਜਈ ਗੱਲ ਨਮਾਇੰਦਾ ਜਿਹੜਾ ਹੋਵੇ ਨਾ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੀ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਇਕੱਲਾ ਸਵਾਲ ਨਹੀਂ ਪਾਉਣਾ ਗੱਲਾਂ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਮਹਿਕਮੇ ਚ ਜਾ ਜਾ ਕੇ ਫੈਲ ਚੱਕ ਕੇ ਫੈਲਦੀ ਪੈਰਵਾਹੀ ਕਰਕੇ ਮਸਲੇ ਹੱਲ ਕਰਾ ਜਾਂਦਾ ਮੈਨੂੰ ਪਤਾ ਮੈਂ ਕਰਾਇਆ ਹੋਇਆ ਜਿੰਨੂ ਸਾਹਿਬ ਸਮਾਰਟ ਸਿਟੀ ਦਾ ਜ਼ਿਕਰ ਕੀਤਾ ਅੱਜ ਕੱਲ ਦੇ ਸਮੇ ਸਮਾਰਟ ਸਿਟੀ ਪ੍ਰੋਜੈਕਟ ਆਇਆ ਸੀ ਉਹਨਾਂ ਨੇ ਕਿਹਾ ਕਿ ਅਸੀਂ ਲਿਆਂਦਾ ਤਾਂ ਉਹ ਵੀ ਕਿਤੇ ਨਾ ਕਿਤੇ ਉੱਤਰੀਆਂ ਕਿਨਾਰੇ ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਸੁਭਾ ਲੱਗਦਾ ਲੱਗਦਾ ਕੋਈ ਟੈਕਸ ਉਹ ਝੂਠ ਬੋਲ ਕੇ ਸਰਕਾਰ ਬਣਾ ਲੈ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੂਠੀਆਂ ਇਸੇ ਤਰ੍ਹਾਂ ਬਿੱਟੂ ਚ ਝੂਠ ਦੇ ਚ ਬੋਲਿਆ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਡ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਦਕਰੀ ਸਭ ਤੋਂ ਰਖਾਇਆ ਜੀ 16 ਦੇ ਵਿੱਚ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਤੇ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਵੀ ਆ ਬਣ ਰਿਹਾ ਜੀ ਆ ਦੇਖੋ ਜੀ ਸੋ ਇਸ ਕਰਕੇ ਮੈਂ ਇਹ ਕਹਿੰਨਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਆ ਲੁਧਿਆਣੇ ਦੀ ਨਿਸ਼ਾਨੀ ਤਾਂ ਦੱਸਿਆ ਆਪਦੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਉਹ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਦਿੱਤੇ ਹੋਏ ਫੰਡ ਦਾ ਦਿਖਾ ਦਿਓ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁਖ ਸੁੱਖ ਚ ਭਾਈਵਾਲੀ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਕਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਵੇਵਕੂ ਸਮਝਦਾ ਰਿਹਾ ਵੀ ਇਹ ਤਾਂ ਵੇਵਕੂ ਬਣੇ ਮੈਨੂੰ ਵੋਟ ਪਾ ਲੈਂਦੇ ਆ ਮੈਂ ਇਹਨਾਂ ਤੋਂ ਕੀ ਲੈਣਾ ਸਰ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਇਹਨਾਂ ਨੇ ਰੋਕਤੇ ਸੀ 2022 ਦੇ ਵਿੱਚ ਆ ਕੇ ਸਾਰਾ ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਨਾ ਉਹ ਪ੍ਰੋਜੈਕਟ ਦੁਆਰਾ ਨਮੇਸ਼ਰ ਤੋਂ ਸ਼ੁਰੂ ਕਰਵਾਉਂਗੇ ਉਹ ਤੋਂ ਵੀ ਜਿੱਤ ਕੇ ਤੁਸੀਂ ਆਨੇ ਆ ਖੜੀਆ ਕੀਤੀਆਂ ਜੀ ਪੂਰਬੀ ਲਈ ਮੁਸੀਬਤ ਖੜੀ ਕੀਤੀ ਆ ਇਹ ਕਰੀ ਨਮੈਂਦੇ ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮੁਸੀਬਤਾਂ ਖੜੀਆਂ ਕਰਾਉਣ ਵਾਸਤੇ ਨਹੀਂ ਹੁੰਦੇ ਜੀ ਇਹਨਾਂ ਨੇ ਮੁਸੀਬਤ ਤੁਹਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀ ਪੱਤੂ ਲੈ ਕੇ ਤਰਨ ਤਰ ਤੱਕ ਲੈ ਜਾਂਦੇ ਜਲੰਧਰ ਤੱਕ ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ ਅੱਜ ਲੁਧਿਆਣਾ ਦੋ ਹਿੱਸਿਆਂ ਚ ਵੰਡਦਾ ਇਹਨਾਂ ਨੇ ਹੁਣ ਜੇ ਪਰਲੇਮਨ ਨੂੰ ਸ਼ਹਿਰ ਆਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਇੱਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲੇਮਨ ਨੇ ਵੱਡੀ ਇੰਡਸਟਰੀ ਆ ਫੌਜੀ ਦੀ ਜੇ ਹੋਰ ਉਹਨਾਂ ਨੂੰ ਆਉਣਾ ਜਾਣਾ ਹੈ ਉਹ ਘਰ ਆ ਮਟੀਰੀਅਲ ਜਾਣਾ ਕੁਣ ਆਹ ਪ੍ਰੋਜੈਕਟ ਜਾਣਾ ਬੜੀ ਮੁਸ਼ਕਲ ਚੋ ਲੋਕ ਬਰਾ ਰਹੇ ਨੇ ਜੀ ਔਰ ਮੈਂ ਤੁਹਾਡੇ ਦਾ ਹੀ ਇਹ ਗੱਲ ਦੱਸਣੀ ਚਾਹਣਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹਣਾ ਬੇਨਤੀ ਕਰਨੀ ਚਾਹਣਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਜੀ ਉਹ ਐਲੀਵੇਟਡ ਰੋਡ ਕਰਾਂਗੇ ਐਲੀਵੇਟਡ ਠੀਕ ਹੈ ਜੀ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਵੇ ਠੀਕ ਹੈ ਠੀਕ ਹੈ ਧੰਨਵਾਦ ਆਹ ਜੀ ਸਰ ਸਤਨਾਮ ਜੀ ਹਾਂ ਜੀ ਸਰ ਲੋਕੋ ਥੱਲੇ ਕਰਨਾ ਬੰਦ ਜੀ ਥੱਲੇ ਕਰ ਥੱਲੇ ਕਰ ਬਜ਼ਾਰ ਵੱਲੋਂ ਇਤ ਦਾ ਫਾਇਦਾ ਕਿ ਜਿੰਨੇ ਵੀ ਲੋਕ ਥੱਲੇ ਐ ਐਸੋਸੀਏਸ਼ਨ ਦੇ ਨਾਮ ਪਰ ਸਾਰੇ ਜੀ ਸਪੋਰਟ ਦਿੱਤਾ ਸਦਾ ਰੀਡਿਟ ਇਮੀਡੀਟ ਲੋਨ ਹਾਂ ਅਸੀਂ ਇਹਨਾਂ ਨੂੰ ਇਹ ਵਾਅਦਾ ਕੀਤਾ ਕਿ ਇਹਨਾਂ ਨੂੰ ਅਸੀਂ ਬਹੁਤ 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 ਨਾਲ ਲੁਦਿਆਉਣ ਤੋਂ ਜਗਾਤਾ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ ਕੀ ਅਪੀਲ ਰਾਂਗੂਗੀ ਵੋਟਰਾਂ ਨੂੰ ਅਸੀਂ ਅਪੀਲ ਦਊਗਾ ਕਿ ਸ਼ਰੋਣੇ ਅਕਾਲੀ ਦਲ ਨੂੰ ਜਿਤਾਓ ਜੇ ਲੁਧਿਆਣਾ ਜ਼ਿਲ੍ਹੇ ਦਾ ਵਿਕਾਸ ਕਰਉਣਾ ਲੁਧਿਆਣਾ ਦੇ ਕੈਂਡੀਡੇਟ ਸਰਦਾਰ ਰਜੀਤ ਸਿੰਘ ਨੂੰ ਟਿਕਾਣਾ ਹੈ ਇਮਾਨਦਾਰ ਬੇਦਾਗ ਬੰਦੇ ਨੇ ਜੇ ਇਹਨਾਂ ਨੂੰ ਵੀ ਜਿਤਾਉਂਗੇ ਲੋਕ ਸਭਾ ਚ ਜਾ ਕੇ ਲੁਧਿਆਣਾ ਜਿਹੜਾ ਵਿਵਾਜ ਹੋਣ ਦੇ ਵਿੱਚ ਲੁਧਿਆਣਾ ਜਿਹੜਾ ਵਿਕਾਸ ਬੜਾ ਵੱਡੀ ਗੱਲ ਦੀ ਨੌਜਵਾਨ ਵੀ ਪਹੁੰਚੇ ਸੀਗੇ ਜਿੰਨੇ ਵੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ ਕਿੰਨਾ ਕੱਟ ਸੀਗਾ ਇਹੀ ਅਪਰਜਿਤ ਯਕੀਨੀ ਦਵਾ ਰਹੇ ਕਿ ਇੱਕ ਤਰੀਕ ਨੂੰ ਸਰੋਨੀ ਕਾਲੀ ਦਲ ਨੂੰ ਵੋਟਾਂ ਵੰਡ ਗਈ ਹੈ ਤੇ ਜਿਹੜਾ ਰਿਜ਼ਲਟ ਆ ਕੁਝ ਬੰਦੀ ਹੋਵੇ ਹੱਕ ਚਾਉਂਦੇ ਠੀਕ ਹੈ ਧੰਨ